15 ਅਗਸਤ 1947 ਨੂੰ ਭਾਰਤ ਆਜ਼ਾਦ ਹੋਇਆ, ਪਰ ਉਸ ਆਜ਼ਾਦੀ 'ਚ ਭਾਰਤ ਦੇ ਆਮ ਆਦਮੀ ਦੇ ਹਿੱਸੇ ਆਜ਼ਾਦੀ ਨਹੀਂ ਆਈ। ਆਮ ਲੋਕਾਂ ਉੱਤੇ ਪਹਿਲਾਂ ਅੰਗਰੇਜ਼ ਜ਼ੁਲਮ ਢੋਂਦੇ ਰਹੇ ਤੇ ਆਜ਼ਾਦੀ ਤੋਂ ਬਾਅਦ ਅੰਗਰੇਜ਼ਾਂ ਦੇ ਪਿੱਠੂ। ਭਾਰਤ ਦਾ ਆਮ ਆਦਮੀ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਵੀ ਪਾਲਦਾ ਰਿਹਾ ਤੇ ਟੈਕਸ ਨਾਲ ਦੇਸ਼ ਦੀ ਤਰੱਕੀ ਵਿੱਚ ਵੀ ਯੋਗਦਾਨ ਪਾਉਂਦਾ ਰਿਹਾ, ਪਰ ਸਖਤ ਮਿਹਨਤ ਬਦਲੇ ਉਸ ਨੂੰ ਬਣਦੇ ਹੱਕਾਂ ਤੇ ਸਹੂਲਤਾਂ ਦੀ ਬਜਾਏ ਮਹਿੰਗਾਈ, ਭ੍ਰਿਸ਼ਟਾਚਾਰ, ਅਪਰਾਧ ਤੇ ਬੇਰੁਜ਼ਗਾਰੀ ਵਰਗੇ ਲਗਾਤਾਰ ਵੱਧਦੇ ਬੋਝ ਮਿਲੇ। ਪੈਸੇ ਤੇ ਸੱਤਾ ਦੇ ਭੁੱਖੇ ਭਾਰਤ ਦੇ ਲੀਡਰ ਦਿਨੋਂ-ਦਿਨ ਅਮੀਰ ਹੁੰਦੇ ਚਲੇ ਗਏ ਤੇ ਆਮ ਆਦਮੀ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਚਲੀ ਗਈ। ਦੇਸ਼ ਨੂੰ ਇਹਨਾਂ ਭ੍ਰਿਸ਼ਟ ਲੀਡਰਾਂ ਦੇ ਕਬਜ਼ੇ 'ਚੋਂ ਆਜ਼ਾਦ ਕਰਵਾ ਕੇ ਇਸ ਦਾ ਪ੍ਰਬੰਧ ਆਮ ਲੋਕਾਂ ਦੇ ਹੱਥਾਂ 'ਚ ਪਹੁੰਚਾਉਣ ਦੇ ਮਕਸਦ ਨਾਲ 2 ਅਕਤੂਬਰ 2012 ਨੂੰ ਆਮ ਆਦਮੀ ਪਾਰਟੀ ਦੇ ਗਠਨ ਦੀ ਸ਼ੁਰੂਆਤ ਹੋਈ ਅਤੇ 26 ਨਵੰਬਰ ਨੂੰ ਸੰਵਿਧਾਨ ਦਿਵਸ ਦੇ ਦਿਨ ਰਜਿਸਟ੍ਰੇਸ਼ਨ ਹੋਣ ਨਾਲ ਇਸ ਦੀ ਰਸਮੀ ਤੌਰ ਤੇ ਸਥਾਪਨਾ ਹੋਈ। ਆਮ ਆਦਮੀ ਪਾਰਟੀ ਦੇ ਸੰਸਥਾਪਕ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕਿਸੇ ਸਿਆਸੀ ਪਾਰਟੀ ਤੋਂ ਨਹੀਂ ਸੀ, ਬਲਕਿ ਇੱਕ ਇੰਜੀਨੀਅਰਿੰਗ ਦੀ ਪੜ੍ਹਾਈ ਤੋਂ ਬਾਅਦ ਭਾਰਤ ਸਰਕਾਰ ਦੇ ਮਾਲ ਵਿਭਾਗ ਇੰਡੀਅਨ ਰੈਵਨਿਊ ਸਰਵਿਸ ਦੇ ਇੱਕ ਸਨਮਾਨਿਤ ਅਫਸਰ ਸੀ, ਜਿਨ੍ਹਾਂ ਨੇ ਭਾਰਤ ਦੀ ਸਿਆਸਤ 'ਚ ਆ ਰਹੀ ਬੇਰੋਕ ਗਿਰਾਵਟ ਨੂੰ ਠੱਲ੍ਹ ਪਾਉਣ ਅਤੇ ਭਾਰਤ ਨੂੰ ਆਮ ਲੋਕਾਂ ਦੀ ਸੋਚ ਨਾਲ ਮੇਲ ਖਾਂਦਾ ਪ੍ਰਸ਼ਾਸਨ ਦੇਣ ਦੇ ਮਿਸ਼ਨ ਨਾਲ ਸਿਆਸਤ ਦੇ ਖੇਤਰ 'ਚ ਉਤਰਨ ਦਾ ਫੈਸਲਾ ਕੀਤਾ। ਬਿਲਕੁਲ ਉਸੇ ਤਰ੍ਹਾਂ ਜਿਵੇਂ ਪੰਜਾਬ ਦੀ ਸਿਆਸਤ ਨੂੰ ਪਿਤਾ ਪੁਰਖੀ ਜਾਇਦਾਦ ਸਮਝਣ ਵਾਲੇ ਭ੍ਰਿਸ਼ਟ ਪਰਿਵਾਰਾਂ ਦੇ ਟੋਲਿਆਂ ਤੋਂ ਆਜ਼ਾਦ ਕਰਵਾਉਣ ਲਈ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮਨੋਰੰਜਨ ਦੇ ਖੇਤਰ 'ਚ ਆਪਣਾ ਆਸਮਾਨ ਦੀਆਂ ਬੁਲੰਦੀਆਂ ਨੂੰ ਛੂਹ ਰਿਹਾ ਕਰੀਅਰ ਤਿਆਗਿਆ ਅਤੇ ਤਬਾਹੀ ਦੇ ਕੰਢੇ ਪਹੁੰਚੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਮਕਸਦ 'ਚ ਦਿਨ ਰਾਤ ਜੁਟੇ ਹੋਏ ਨੇ। ਸੱਤਾ, ਪਰਿਵਾਰਵਾਦ ਤੇ ਅੰਨ੍ਹੇ ਪੈਸੇ ਦੇ ਭੁੱਖੇ ਲੀਡਰਾਂ ਨੇ ਆਪਣੀਆਂ ਸੋਹਣੀਆਂ ਸਿਆਸਤਾਂ ਲਈ ਪੰਜਾਬ ਦਾ ਉਹ ਨੁਕਸਾਨ ਕੀਤਾ ਜਿਸ ਦੀ ਭਰਪਾਈ ਨਹੀਂ ਹੋ ਸਕਦੀ। ਕਦੀ ਹਰਿਆਣਾ ਹਿਮਾਚਲ ਦੀ ਵੰਡ, ਕਦੇ ਪੰਜਾਬ ਦੇ ਪਾਣੀਆਂ ਦੀ ਕਾਣੀ ਵੰਡ, ਕਦੇ ਰਾਜਧਾਨੀ ਚੰਡੀਗੜ੍ਹ ਦਾ ਰੌਲਾ ਤੇ ਕਦੇ ਆਪਣੇ ਹੱਕਾਂ ਲਈ ਸੰਘਰਸ਼ ਕਰਨ ਵਾਸਤੇ ਕਿਸਾਨ ਅੰਦੋਲਨ 'ਚ ਬੇਕਸੂਰਾਂ ਦੀਆਂ ਸ਼ਹੀਦੀਆਂ। ਰਿਵਾਇਤੀ ਪਾਰਟੀਆਂ ਨੇ ਨਾ ਕਦੇ ਪੰਜਾਬ ਦਾ ਸਾਥ ਦਿੱਤਾ ਤੇ ਨਾ ਪੰਜਾਬੀਆਂ ਦਾ। ਕੇਂਦਰ ਦੀ ਚਾਪਲੂਸੀ ਕਰਕੇ ਇਹਨਾਂ ਨੇ ਆਪਣੀਆਂ ਕੁਰਸੀਆਂ ਬਚਾਈਆਂ ਤੇ ਪੰਜਾਬ ਨੂੰ ਤਬਾਹ ਕੀਤਾ। ਜਦੋਂ ਇਹਨਾਂ ਦੇ ਪਾਪਾਂ ਦਾ ਘੜਾ ਭਰ ਗਿਆ ਤਾਂ ਢਹਿ ਢੇਰੀ ਹੋਏ ਸਿਆਸੀ ਤੇ ਸਮਾਜਿਕ ਢਾਂਚੇ ਨੂੰ ਸੁਧਾਰਨ ਦਾ ਬੀੜਾ ਆਮ ਆਦਮੀ ਪਾਰਟੀ ਨੇ ਚੁੱਕਿਆ।
2015 'ਚ ਪੂਰਨ ਬਹੁਮਤ ਹਾਸਲ ਕਰਕੇ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਪਹਿਲੀ ਕੱਟੜ ਇਮਾਨਦਾਰ ਸਰਕਾਰ ਦਾ ਗਠਨ ਕਰਕੇ ਆਮ ਲੋਕਾਂ ਤੱਕ ਬੇਮਿਸਾਲ ਸਹੂਲਤਾਂ ਪਹੁੰਚਾਈਆਂ।
ਅਤੇ ਦਿੱਲੀ 'ਚ ਕੀਤੇ ਇਤਿਹਾਸਕ ਕੰਮਾਂ ਦਾ ਸਨਮਾਨ ਕਰਦੇ ਹੋਏ ਪੰਜਾਬ ਦੇ ਲੋਕਾਂ ਨੇ ਵੀ ਆਮ ਆਦਮੀ ਪਾਰਟੀ ਨੂੰ 117 ਵਿੱਚੋਂ 92 ਸੀਟਾਂ ਦਾ ਭਾਰੀ ਬਹੁਮਤ ਦੇ ਕੇ ਦਹਾਕਿਆਂ ਤੋਂ ਪੰਜਾਬ ਨੂੰ ਲੁੱਟਣ ਵਾਲੀਆਂ ਪਾਰਟੀਆਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ।
16 ਮਾਰਚ 2022 ਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਸਰਕਾਰ ਦਾ ਗਠਨ ਹੋਇਆ ਅਤੇ ਪਹਿਲੇ ਹੀ ਦਿਨ ਤੋਂ ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਵੀ ਵੱਧ ਸਹੂਲਤਾਂ ਲੋਕਾਂ ਤੱਕ ਪਹੁੰਚਾਉਣ ਵਿੱਚ ਜੁਟ ਗਈ। ਸਿਰਫ 2 ਹੀ ਸਾਲਾਂ 'ਚ ਪੰਜਾਬ ਦੀ ਮਾਨ ਸਰਕਾਰ ਨੇ ਉਹ ਕੰਮ ਕਰ ਦਿਖਾਏ ਹਨ ਜਿਹੜੇ ਹੁਣ ਤੱਕ ਦੀਆਂ ਸਾਰੀਆਂ ਸਰਕਾਰਾਂ ਕਦੇ ਸੋਚ ਵੀ ਨਹੀਂ ਸਕਦੀਆਂ ਸੀ। ਉੱਨਤ ਸਿਹਤ ਸਹੂਲਤਾਂ ਹਰ ਕਿਸੇ ਦੀ ਪਹੁੰਚ ਵਿੱਚ ਲਿਆਉਣ ਦੇ ਮਕਸਦ ਨਾਲ ਸੂਬੇ ਭਰ 'ਚ 829 ਆਮ ਆਦਮੀ ਕਲੀਨਿਕ, ਹਰ ਘਰ ਲਈ ਹਰ ਮਹੀਨੇ 300 ਯੂਨਿਟ ਮੁਫਤ ਬਿਜਲੀ, ਔਰਤਾਂ ਲਈ ਮੁਫਤ ਬੱਸ ਯਾਤਰਾ ਦੀ ਸਹੂਲਤ, ਨਾਰੀ ਸਸ਼ਕਤੀਕਰਨ ਲਈ ਪਹਿਲ ਸਕੀਮ, ਘਰ ਘਰ ਮੁਫਤ ਰਾਸ਼ਨ, ਸਾਰੇ ਧਰਮਾਂ ਦੇ ਤੀਰਥ ਅਸਥਾਨਾਂ ਦੀ ਮੁਫਤ ਯਾਤਰਾ ਏਸੀ ਬੱਸਾਂ ਤੇ ਏਸੀ ਰੇਲ ਗੱਡੀਆਂ ਰਾਹੀਂ, ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਪਿੰਡਾਂ ਦੀਆਂ ਸੱਥਾਂ ਵਿਚਕਾਰ ਪਹੁੰਚਾਏ ਸਰਕਾਰੀ ਦਫ਼ਤਰ, ਭ੍ਰਿਸ਼ਟਾਚਾਰ ਤੇ ਕੱਸੀ ਨਕੇਲ, ਪੰਜਾਬ ਦੇ ਮਾਲੀਏ 'ਚ ਲਗਾਤਾਰ ਵਾਧਾ, 42,000 ਤੋਂ ਵੱਧ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ, ਨਿਰੋਲ ਮੈਰਿਟ ਦੇ ਆਧਾਰ ਤੇ ਡਿਊਟੀ ਦੌਰਾਨ ਸ਼ਹੀਦ ਹੋਣ ਵਾਲੇ ਪੰਜਾਬ ਦੇ ਫੌਜੀ ਤੇ ਪੰਜਾਬ ਪੁਲਿਸ ਦੇ ਜਵਾਨ ਦੇ ਪਰਿਵਾਰ ਲਈ 1 ਕਰੋੜ ਰੁਪਏ ਦੀ ਆਰਥਿਕ ਸਹਾਇਤਾ, ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਸਰਕਾਰੀ ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲਾਂ ਦੇ ਪ੍ਰਿੰਸੀਪਲ ਦੀ ਸਿੰਗਾਪੁਰ ਅਤੇ ਹੈੱਡ ਮਾਸਟਰਾਂ ਦੀ IIM ਵਿਖੇ ਟ੍ਰੇਨਿੰਗ, ਨਵੇਂ ਸਰਕਾਰੀ ਹਸਪਤਾਲ ਅਤੇ ਖੋਜ ਕੇਂਦਰ, ਦੇਸ਼ ਦੀ ਪਹਿਲੀ ਸੜਕ ਸੁਰੱਖਿਆ ਫੋਰਸ, ਅਤੀ ਆਧੁਨਿਕ ਪੰਜਾਬ ਪੁਲਿਸ ਲਈ ਨਵੀਆਂ ਗੱਡੀਆਂ, ਖੇਤੀਬਾੜੀ ਵਿਕਾਸ ਲਈ PAU ਨੂੰ ਵਿਸ਼ੇਸ਼ ਗ੍ਰਾਂਟ, ਪਿੰਡਾਂ 'ਚ ਸਰਕਾਰੀ ਲਾਇਬ੍ਰੇਰੀਆਂ, ਨਵੇਂ ਅਤੇ ਸ਼ਾਨਦਾਰ ਬੱਸ ਅੱਡਿਆਂ ਦਾ ਨਿਰਮਾਣ। ਇਹੀ ਨਹੀਂ, ਕਿਸਾਨੀ ਅੰਦੋਲਨ 'ਚ ਕਿਸਾਨ ਭਰਾਵਾਂ ਦੇ ਸੰਘਰਸ਼ 'ਚ ਪੂਰਾ ਸਾਥ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਕੇਂਦਰ ਸਰਕਾਰ ਨਾਲ ਕਿਸਾਨ ਨੁਮਾਇੰਦਿਆਂ ਦੀਆਂ ਬੈਠਕਾਂ ਕਰਵਾਉਂਦੇ ਰਹੇ ਅਤੇ ਅੱਧੀ ਅੱਧੀ ਰਾਤ ਤੱਕ ਚੱਲਣ ਵਾਲੀਆਂ ਬੈਠਕਾਂ 'ਚ ਖੁਦ ਹਿੱਸਾ ਲੈਂਦੇ ਰਹੇ, ਤਾਂ ਜੋ ਕਿਸਾਨਾਂ ਦੀਆਂ ਮੁਸ਼ਕਿਲਾਂ ਦਾ ਠੋਸ ਹੱਲ ਛੇਤੀ ਤੋਂ ਛੇਤੀ ਨਿਕਲ ਸਕੇ। ਜਿੱਥੇ 2022 ਤੋਂ ਪਹਿਲਾਂ ਵਾਲੀਆਂ ਸਰਕਾਰਾਂ 4 ਸਾਲ ਘੁਟਾਲੇ ਕਰਕੇ ਸ਼ਾਸਨ ਦੇ ਆਖਰੀ ਸਾਲ 'ਚ ਕੰਮ ਕਰਕੇ ਲੋਕਾਂ ਨੂੰ ਭਰਮਾਉਂਦੀਆਂ ਸੀ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ 2 ਸਾਲਾਂ 'ਚ ਹੀ ਇੰਨੇ ਕੰਮ ਕਰਕੇ ਦਿਖਾਏ ਹਨ ਜੋ ਹੁਣ ਤੱਕ ਨਾਮੁਮਕਿਨ ਸਮਝੇ ਜਾਂਦੇ ਸੀ। ਸਾਰੇ ਦੇਸ਼ ਦਾ ਢਿੱਡ ਭਰਨ ਵਾਲੇ ਪੰਜਾਬ ਨਾਲ ਕੇਂਦਰ ਸਰਕਾਰ ਨੇ ਸਦਾ ਮਤਰੇਆਂ ਵਰਗਾ ਸਲੂਕ ਕੀਤਾ ਹੈ। ਕਾਲੇ ਖੇਤੀ ਕਾਨੂੰਨਾਂ ਵਿਰੁੱਧ ਸੰਘਰਸ਼ ਦੌਰਾਨ ਪੰਜਾਬ ਦੇ ਕਿਸਾਨਾਂ ਨਾਲ ਜੋ ਅਣਮਨੁੱਖੀ ਸਲੂਕ ਕੇਂਦਰ ਨੇ ਕੀਤਾ, ਉਸਨੇ ਜ਼ਾਲਮ ਮੁਗਲਾਂ ਤੇ ਅੰਗਰੇਜ਼ਾਂ ਦਾ ਦੌਰ ਯਾਦ ਕਰਵਾ ਦਿੱਤਾ। ਡਰੋਨ ਦੀ ਵਰਤੋਂ ਕਿਸਾਨਾਂ ਦੀ ਬਿਹਤਰੀ ਲਈ ਕਰਨ ਦੇ ਦਾਅਵੇ ਕਰਨ ਵਾਲੀ ਮੋਦੀ ਸਰਕਾਰ ਨੇ ਡਰੋਨ ਕਿਸਾਨਾਂ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟਣ ਲਈ ਵਰਤੇ। ਕੇਂਦਰ ਦੇ ਹੰਕਾਰ ਕਰਕੇ 700 ਤੋਂ ਵੱਧ ਕਿਸਾਨਾਂ ਦੀ ਸ਼ਹੀਦੀ ਪਹਿਲੇ ਅੰਦੋਲਨ 'ਚ ਹੋਈ ਤੇ ਦੂਜੇ ਅੰਦੋਲਨ 'ਚ ਵੀ ਸ਼ਹੀਦੀਆਂ ਦਾ ਸਿਲਸਿਲਾ ਜਾਰੀ ਹੈ। ਅੱਜ ਕੇਂਦਰ ਨੇ ਪੰਜਾਬ ਦੇ RDF ਦੇ 8000 ਕਰੋੜ ਰੁਪਏ ਤੇ ਹੋਰ ਬਣਦੇ ਕਰੋੜਾਂ ਦੇ ਫੰਡ ਰੋਕ ਕੇ ਰੱਖੇ ਹੋਏ ਨੇ। ਆਪਣੇ ਗਵਰਨਰ ਥੋਪ ਕੇ ਪੰਜਾਬ ਦੇ 3.5 ਕਰੋੜ ਲੋਕਾਂ ਦੀ ਤੁਹਾਡੀ ਚੁਣੀ ਸਰਕਾਰ ਦੇ ਕੰਮਾਂ 'ਚ ਅੜਿੱਕੇ ਪਾ ਰਹੀ ਹੈ। ਅੱਜ ਕੇਂਦਰ ਨਾਲ ਪੰਜਾਬ ਦਾ ਪੁੱਤ ਭਗਵੰਤ ਮਾਨ ਇਕੱਲਾ ਲੜ ਰਿਹਾ ਹੈ ਤੇ ਲੜ ਰਿਹਾ ਹੈ ਪੰਜਾਬ ਦੀ ਬਿਹਤਰੀ ਲਈ, ਤੁਹਾਡੇ ਹੱਕਾਂ ਲਈ, ਤਾਂ ਕਿ ਅੰਨਦਾਤਾ ਕਿਸਾਨ ਨੂੰ ਉਸ ਦਾ ਹੱਕ ਮਿਲੇ, ਹਰ ਪਰਿਵਾਰ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲਣ, ਹਰ ਔਰਤ ਆਤਮ ਨਿਰਭਰ ਬਣੇ, ਹਰ ਬੱਚੇ ਨੂੰ ਉਸ ਦੀ ਪਸੰਦ ਦੀ ਸਿੱਖਿਆ ਮਿਲੇ, ਨੌਜਵਾਨ ਮੁੰਡੇ ਕੁੜੀਆਂ ਨੂੰ ਚੰਗਾ ਭਵਿੱਖ ਮਿਲੇ। ਇਹ ਸਾਰਾ ਕੁਝ ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਆਉਂਦੀਆਂ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਮੈਂਬਰ ਪਾਰਲੀਮੈਂਟ ਬਣ ਕੇ ਸੰਸਦ 'ਚ ਇਹਨਾਂ ਹੱਕਾਂ ਦੀ ਆਵਾਜ਼ ਚੁੱਕਣ ਤੇ ਕੇਂਦਰ ਨੂੰ ਉਹਨਾਂ ਮੰਗਾਂ ਦੀ ਪੂਰਤੀ ਲਈ ਮਜਬੂਰ ਕਰਨ, ਜਿਨ੍ਹਾਂ ਵਾਸਤੇ ਭਗਵੰਤ ਮਾਨ ਅੱਜ ਹੰਕਾਰੀ ਹੋਈ ਮੋਦੀ ਸਰਕਾਰ ਵਿਰੁੱਧ ਇਕੱਲਾ ਲੜ ਰਿਹਾ ਹੈ। ਤੇ ਉਸ ਨੂੰ ਲੋੜ ਹੈ ਮੈਂਬਰ ਪਾਰਲੀਮੈਂਟਾਂ ਦੀ ਇੱਕ ਟੀਮ ਦੀ, ਤੇ ਇਹ ਟੀਮ ਉਸ ਨੂੰ ਤੁਸੀਂ ਦੇ ਸਕਦੇ ਹੋ। ਸੰਸਦ 'ਚ ਆਮ ਆਦਮੀ ਪਾਰਟੀ ਦੀ ਮਜ਼ਬੂਤੀ ਪੰਜਾਬ ਦੀ ਮਜ਼ਬੂਤੀ ਬਣੇਗੀ, ਪੰਜਾਬ ਦੇ ਲੋਕਾਂ ਦੀ ਮਜ਼ਬੂਤੀ ਬਣੇਗੀ, ਤੁਹਾਡੀ ਸਭ ਦੀ ਆਰਥਿਕ ਤੇ ਸਮਾਜਿਕ ਮਜ਼ਬੂਤੀ ਬਣੇਗੀ। ਸੋ ਪੰਜਾਬੀਓ, ਆਉਂਦੀਆਂ ਲੋਕ ਸਭਾ ਚੋਣਾਂ 'ਚ ਆਪਣਾ ਇੱਕ ਇੱਕ ਕੀਮਤੀ ਵੋਟ ਤੁਹਾਡੀ ਆਪਣੀ ਆਮ ਆਦਮੀ ਪਾਰਟੀ ਨੂੰ ਪਾ ਕੇ ਆਸ਼ੀਰਵਾਦ ਦਿਓ।